ਅਮਰੀਕਾ ਵਿੱਚ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਨਾਲ ਜੋ ਹੋ ਰਿਹਾ ਹੈ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਸ ਦੀਆਂ ਪੋਸਟਾਂ ਖੂਬ ਵਾਇਰਲ ਹੋ ਰਹੀਆਂ ਨੇ। ਤੁਹਾਨੂੰ ਪੂਰਾ ਮਾਮਲਾ ਦੱਸਦੇ ਹਾਂ ਕਿ ਕੀ ਹੋਇਆ। ਅਮਰੀਕਾ ਨੇ ਸਾਰੇ ਵਿਦੇਸ਼ੀ ਟਰੱਕ ਡਰਾਈਵਰਾਂ ਨੂੰ ਹੁਣ ਤੁਰੰਤ ਵੀਜ਼ਾ ਜਾਰੀ ਕਰਨਾ ਬੰਦ ਕਰ ਦਿੱਤਾ ਹੈ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਵੀਰਵਾਰ 21 ਅਗਸਤ ਨੂੰ ਇਸ ਦਾ ਐਲਾਨ ਕੀਤਾ। ਰੂਬੀਓ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਲਿਖਿਆ ਕਿ ਅਸੀਂ ਵਪਾਰਕ ਟਰੱਕ ਡਰਾਈਵਰਾਂ ਲਈ ਵਰਕਰ ਵੀਜ਼ਾ ਜਾਰੀ ਕਰਨਾ ਤੁਰੰਤ ਪ੍ਰਭਾਵ ਨਾਲ ਰੋਕ ਰਹੇ ਹਾਂ। ਦਰਅਸਲ ਵਰਕਰ ਵੀਜ਼ਾ ਰੋਕਣ ਦਾ ਕਾਰਨ ਹਰਜਿੰਦਰ ਸਿੰਘ ਹੈ, ਜੋ ਭਾਰਤ ਤੋਂ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਗਿਆ ਸੀ, ਜਿਸ ਦੀ ਗਲਤੀ ਕਾਰਨ ਇੱਕ ਵੱਡਾ ਹਾਦਸਾ ਵਾਪਰਿਆ ਅਤੇ ਇਸ ਕਾਰਨ ਤਿੰਨ ਲੋਕਾਂ ਦੀ ਜਾਨ ਚਲੀ ਗਈ। ਅਮਰੀਕਾ ਦੇ ਫਲੋਰੀਡਾ ਰਾਜ ਵਿੱਚ ਹੋਏ ਇੱਕ ਭਿਆਨਕ ਸੜਕ ਹਾਦਸੇ ਤੋਂ ਬਾਅਦ ਇੱਕ ਭਾਰਤੀ ਮੂਲ ਦੇ ਟਰੱਕ ਡਰਾਈਵਰ ਵਿਰੁੱਧ ਵਾਹਨ ਹੱਤਿਆ ਦਾ ਮਾਮਲਾ ਦਰਜ ਕੀਤਾ ਗਿਆ ਹੈ। ਇਸ ਹਾਦਸੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ। ਮੀਡੀਆ ਰਿਪੋਰਟਾਂ ਅਨੁਸਾਰ ਦੋਸ਼ੀ ਟਰੱਕ ਡਰਾਈਵਰ ਦਾ ਨਾਮ ਹਰਜਿੰਦਰ ਸਿੰਘ ਹੈ। ਉਸ ਤੇ ਫਲੋਰੀਡਾ ਵਿੱਚ ਇੱਕ ਵਿਅਸਤ ਹਾਈਵੇ ਤੇ ਟਰੱਕ ਨੂੰ ਗਲਤ ਦਿਸ਼ਾ ਵਿੱਚ ਮੋੜਨ ਦਾ ਦੋਸ਼ ਹੈ, ਜਿਸ ਕਾਰਨ ਉਲਟ ਦਿਸ਼ਾ ਤੋਂ ਆ ਰਹੀ ਇੱਕ ਮਿੰਨੀ ਵੈਨ ਇਸ ਨਾਲ ਟਕਰਾ ਗਈ। ਵੈਨ ਵਿੱਚ ਸਵਾਰ ਤਿੰਨ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਹੈ ਕਿ ਹਰਜਿੰਦਰ ਸਿੰਘ ਦੀ ਕੋਈ ਗਲਤੀ ਨਹੀਂ, ਐਕਸੀਡੈਂਟ ਕਿਸੇ ਤੋਂ ਵੀ ਹੋ ਸਕਦਾ ਹੈ। ਮੈਂ ਇਹ ਨਹੀਂ ਕਹਿੰਦਾ ਕਿ ਬੰਦੇ ਦੀ ਗਲਤੀ ਨਹੀਂ, ਪਰ ਉਸਨੇ ਜਾਣਬੁੱਝ ਕੇ ਇਹ ਗੱਡੀ ਨਹੀਂ ਮਾਰੀ, ਉਸ ਨੂੰ ਕੀ ਫਾਇਦਾ ਕਿਸੇ ਦੀ ਜਾਨ ਲੈ ਕੇ। ਪਰ ਪਤਾ ਲੱਗਾ ਕਿ ਇਸ ਵੀਰ ਨੂੰ ਹੁਣ 45 ਸਾਲ ਦੀ ਸਜ਼ਾ ਹੋਣੀ ਹੈ ਜਾਂ ਫਿਰ ਉਮਰ ਕੈਦ। ਬਈ ਮਾਂ ਪਿਓ ਤੇ ਜੀਂਦੇ ਜੀ ਮਰ ਜਾਣਗੇ। ਬਾਈ ਸਾਰੇ ਪੰਜਾਬੀ ਡਰਾਈਵਰ ਸਟੂਡੈਂਟ ਇਕੱਠੇ ਹੋ ਕੇ ਵੀਰ ਦਾ ਅਮਰੀਕਾ ਦੇ ਵਿੱਚ ਸਾਥ ਦਿਓ ਅਤੇ ਇਸ ਦੇ ਲਈ ਕੋਈ ਵਕੀਲ ਵਧੀਆ ਕਰੋ। ਪੰਜਾਬੀਓ, ਆਓ ਆਪਣੇ ਪੰਜਾਬੀ ਵੀਰ ਦਾ ਸਾਥ ਦਈਏ। ਅੱਜ ਜੇ ਅੱਖਾਂ ਬੰਦ ਕਰ ਲਈਆਂ ਤਾਂ ਕੱਲ੍ਹ ਨੂੰ ਆਪਣੇ ਸਕਿਆਂ ਨਾਲ ਵੀ ਇਹ ਚੀਜ਼ਾਂ ਵਾਪਰ ਸਕਦੀਆਂ ਨੇ। ਅਮਰੀਕਾ ਵਿੱਚ ਟਰੱਕ ਡਰਾਈਵਰ ਹਰਜਿੰਦਰ ਸਿੰਘ ਦੇ ਨਾਲ ਜੋ ਹੋ ਰਿਹਾ ਹੈ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਉਸ ਦੀਆਂ ਪੋਸਟਾਂ ਖੂਬ ਵਾਇਰਲ ਹੋ ਰਹੀਆਂ ਨੇ। ਤੁਹਾਨੂੰ ਪੂਰਾ ਮਾਮਲਾ ਦੱਸਦੇ ਹਾਂ ਕਿ ਕੀ ਹੋਇਆ। ਅਮਰੀਕਾ ਨੇ ਸਾਰੇ ਵਿਦੇਸ਼ੀ ਟਰੱਕ ਡਰਾਈਵਰਾਂ ਨੂੰ ਹੁਣ ਤੁਰੰਤ ਵੀਜ਼ਾ ਜਾਰੀ ਕਰਨਾ ਬੰਦ ਕਰ ਦਿੱਤਾ ਹੈ। ਅਮਰੀਕੀ ਵਿਦੇਸ਼ ਮੰਤਰੀ ਮਾਰਕੋ ਰੂਬੀਓ ਨੇ ਵੀਰਵਾਰ 21 ਅਗਸਤ ਨੂੰ ਇਸ ਦਾ ਐਲਾਨ ਕੀਤਾ। ਰੂਬੀਓ ਨੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਲਿਖਿਆ ਕਿ ਅਸੀਂ ਵਪਾਰਕ ਟਰੱਕ ਡਰਾਈਵਰਾਂ ਲਈ ਵਰਕਰ ਵੀਜ਼ਾ ਜਾਰੀ ਕਰਨਾ ਤੁਰੰਤ ਪ੍ਰਭਾਵ ਨਾਲ ਰੋਕ ਰਹੇ ਹਾਂ। ਦਰਅਸਲ ਵਰਕਰ ਵੀਜ਼ਾ ਰੋਕਣ ਦਾ ਕਾਰਨ ਹਰਜਿੰਦਰ ਸਿੰਘ ਹੈ, ਜੋ ਭਾਰਤ ਤੋਂ ਗੈਰ ਕਾਨੂੰਨੀ ਤੌਰ ਤੇ ਅਮਰੀਕਾ ਗਿਆ ਸੀ, ਜਿਸ ਦੀ ਗਲਤੀ ਕਾਰਨ ਇੱਕ ਵੱਡਾ ਹਾਦਸਾ ਵਾਪਰਿਆ ਅਤੇ ਇਸ ਕਾਰਨ ਤਿੰਨ ਲੋਕਾਂ ਦੀ ਜਾਨ ਚਲੀ ਗਈ। ਅਮਰੀਕਾ ਦੇ ਫਲੋਰੀਡਾ ਰਾਜ ਵਿੱਚ ਹੋਏ ਇੱਕ ਭਿਆਨਕ ਸੜਕ ਹਾਦਸੇ ਤੋਂ ਬਾਅਦ ਇੱਕ ਭਾਰਤੀ ਮੂਲ ਦੇ ਟਰੱਕ ਡਰਾਈਵਰ ਵਿਰੁੱਧ ਵਾਹਨ ਹੱਤਿਆ ਦਾ ਮਾਮਲਾ ਦਰਜ ਕੀਤਾ ਗਿਆ ਹੈ। ਇਸ ਹਾਦਸੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ। ਮੀਡੀਆ ਰਿਪੋਰਟਾਂ ਅਨੁਸਾਰ ਦੋਸ਼ੀ ਟਰੱਕ ਡਰਾਈਵਰ ਦਾ ਨਾਮ ਹਰਜਿੰਦਰ ਸਿੰਘ ਹੈ। ਉਸ ਤੇ ਫਲੋਰੀਡਾ ਵਿੱਚ ਇੱਕ ਵਿਅਸਤ ਹਾਈਵੇ ਤੇ ਟਰੱਕ ਨੂੰ ਗਲਤ ਦਿਸ਼ਾ ਵਿੱਚ ਮੋੜਨ ਦਾ ਦੋਸ਼ ਹੈ, ਜਿਸ ਕਾਰਨ ਉਲਟ ਦਿਸ਼ਾ ਤੋਂ ਆ ਰਹੀ ਇੱਕ ਮਿੰਨੀ ਵੈਨ ਇਸ ਨਾਲ ਟਕਰਾ ਗਈ। ਵੈਨ ਵਿੱਚ ਸਵਾਰ ਤਿੰਨ ਲੋਕਾਂ ਦੀ ਮੌਕੇ ਤੇ ਹੀ ਮੌਤ ਹੋ ਗਈ, ਜਿਸ ਤੋਂ ਬਾਅਦ ਇਹ ਕਿਹਾ ਜਾ ਰਿਹਾ ਹੈ ਕਿ ਹਰਜਿੰਦਰ ਸਿੰਘ ਦੀ ਕੋਈ ਗਲਤੀ ਨਹੀਂ, ਐਕਸੀਡੈਂਟ ਕਿਸੇ ਤੋਂ ਵੀ ਹੋ ਸਕਦਾ ਹੈ। ਮੈਂ ਇਹ ਨਹੀਂ ਕਹਿੰਦਾ ਕਿ ਬੰਦੇ ਦੀ ਗਲਤੀ ਨਹੀਂ, ਪਰ ਉਸਨੇ ਜਾਣਬੁੱਝ ਕੇ ਇਹ ਗੱਡੀ ਨਹੀਂ ਮਾਰੀ, ਉਸ ਨੂੰ ਕੀ ਫਾਇਦਾ ਕਿਸੇ ਦੀ ਜਾਨ ਲੈ ਕੇ। ਪਰ ਪਤਾ ਲੱਗਾ ਕਿ ਇਸ ਵੀਰ ਨੂੰ ਹੁਣ 45 ਸਾਲ ਦੀ ਸਜ਼ਾ ਹੋਣੀ ਹੈ ਜਾਂ ਫਿਰ ਉਮਰ ਕੈਦ। ਬਈ ਮਾਂ ਪਿਓ ਤੇ ਜੀਂਦੇ ਜੀ ਮਰ ਜਾਣਗੇ। ਬਾਈ ਸਾਰੇ ਪੰਜਾਬੀ ਡਰਾਈਵਰ ਸਟੂਡੈਂਟ ਇਕੱਠੇ ਹੋ ਕੇ ਵੀਰ ਦਾ ਅਮਰੀਕਾ ਦੇ ਵਿੱਚ ਸਾਥ ਦਿਓ ਅਤੇ ਇਸ ਦੇ ਲਈ ਕੋਈ ਵਕੀਲ ਵਧੀਆ ਕਰੋ। ਪੰਜਾਬੀਓ, ਆਓ ਆਪਣੇ ਪੰਜਾਬੀ ਵੀਰ ਦਾ ਸਾਥ ਦਈਏ। ਅੱਜ ਜੇ ਅੱਖਾਂ ਬੰਦ ਕਰ ਲਈਆਂ ਤਾਂ ਕੱਲ੍ਹ ਨੂੰ ਆਪਣੇ ਸਕਿਆਂ ਨਾਲ ਵੀ ਇਹ ਚੀਜ਼ਾਂ ਵਾਪਰ ਸਕਦੀਆਂ ਨੇ।
45 ਸਾਲ ਦੀ ਸਜ਼ਾ ਇੱਕ ਐਕਸੀਡੈਂਟ ਦੇ ਬਦਲੇ ਮਿਲਣ ਵਾਲੇ ਹਰਜਿੰਦਰ ਸਿੰਘ ਦੇ ਹੱਕ ਦੇ ਵਿੱਚ ਡਾਕਟਰ ਸਵੈਮਾਨ ਸਿੰਘ ਖੜੇ ਨੇ। ਉਹਨਾਂ ਨੇ ਕਿਹਾ ਹੈ ਕਿ ਅਸੀਂ ਕੋਈ ਵੀ ਲਾਇਰ ਦੀ ਫੀਸ ਜਾਂ ਕੋਈ ਵੀ ਪਰਿਵਾਰ ਨੂੰ ਜੇਕਰ ਮਦਦ ਚਾਹੀਦੀ ਹੈ ਤਾਂ ਉਹ ਅਸੀਂ ਕਰਾਂਗੇ। ਟਰੱਕ ਹਾਦਸੇ ਦਾ ਮੈਨੂੰ ਬਹੁਤ ਦੁੱਖ ਹੋਇਆ ਹੈ। ਹਰਜਿੰਦਰ ਸਿੰਘ ਤੋਂ ਗਲਤੀ ਨਾਲ ਇਹ ਹਾਦਸਾ ਵਾਪਰਿਆ ਹੈ, ਉਸ ਨੇ ਕੁਝ ਵੀ ਜਾਣਬੁੱਝ ਕੇ ਨਹੀਂ ਕੀਤਾ। ਸਾਡੀ ਟੀਮ ਹਰਜਿੰਦਰ ਤੇ ਉਸ ਦੇ ਪਰਿਵਾਰ ਦੇ ਨਾਲ ਇਸ ਔਖੇ ਟਾਈਮ ਦੇ ਵਿੱਚ ਖੜੀ ਹੈ। ਤੁਹਾਨੂੰ ਡਾਕਟਰ ਸਵੈਮਾਨ ਸਿੰਘ ਦਾ ਇਹ ਬਿਆਨ ਕਿਵੇਂ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।